ਆਹ ਦੇਖੋ ਕਾਟੋ ਬੋਲਦੀ, ਦੇਖੋ ਆਵਾਜ਼ ਕਿੰਨੀ ਤੇਜ਼ ਕੱਢਦੀ ਆ। ਕਿਉਂ ਕੱਢਦੀ ਆ ਨਾ ਆਵਾਜ਼? ਆ ਬੈਠੀ ਆ। ਇਹਦੀ ਇੰਨੀ ਤਿੱਖੀ ਆਵਾਜ਼ ਆ। ਬਾਕੀ ਇਹਦਾ ਮੈਸੇਜ ਹੋਰ ਪਾਸੇ ਵੀ ਜਾਂਦਾ, ਚਿੜੀਆਂ ਨੂੰ ਆਪਸ ਵਿੱਚ ਹੀ ਗੱਲਾਂ ਕਰਦੇ ਨੇ। ਕੁਦਰਤ ਨੇ ਹਰੇਕ ਜੀਵ ਜੰਤੂ ਨੂੰ ਜਿੱਦਾਂ ਦੀ ਉਹਦੀ ਰੰਗ ਰੂਪ ਆ ਜਾਂ ਸ਼ਕਲ ਹੈ ਜਾਂ ਫਿਰ ਉਹਦਾ ਆਕਾਰ ਆ, ਉਸ ਹਿਸਾਬ ਨਾਲ ਉਹੋ ਜਿਹਾ ਉਹਨੂੰ ਆਕਾਰ ਦਿੱਤਾ, ਉਹੋ ਜਿਹੀ ਬੋਲੀ ਦਿੱਤੀ ਆ। ਜਾਨਵਰਾਂ ਦੀ ਬੋਲੀ ਜਾਨਵਰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਦੇਖੋ ਕਿੰਨੀ ਤਿੱਖੀ ਆਵਾਜ਼ ਹੈ।